ਮੰਮੀ ਮੀ।
ਆ ਗਈ?
ਹਾਂਜੀ, ਹੋਰ ਸੁਣਾਓ, ਕਿਵੇਂ ਹੋ?
ਹਮ, ਮੈਂ ਠੀਕ ਹਾਂ, ਤੂੰ ਠੀਕ ਹੈ?
ਹਾਂ, ਮੈਂ ਠੀਕ ਆ।
ਚਲ ਆ ਬੈ, ਆ ਜਾ। ਹੋਰ ਬੱਚੇ ਸਭ?
ਬੱਚੇ ਠੀਕ ਆ ਮੰਮੀ, ਤੁਸੀਂ ਹੋਰ ਮੰਮੀ, ਤੁਹਾਡੀ ਸਿਹਤ ਠੀਕ ਹੈ?
ਹਾਂ, ਮੇਰੀ ਸਿਹਤ ਠੀਕ ਹੈ, ਰਾਜੀ ਰਹੇ ਮੇਰੀ ਨੂੰਹ, ਮੇਰੀ ਬੜੀ ਸੇਵਾ ਕਰਦੀ ਹੈ। ਤੂੰ ਸੁਣਾ, ਪ੍ਰਾਹੁਣਾ ਨਹੀਂ ਆਇਆ?
ਲੈ, ਤੁਹਾਨੂੰ ਪਤਾ ਤਾਂ ਹੈਗਾ ਪ੍ਰਾਹੁਣੇ ਨੇ ਕਿੱਥੇ ਆਣਾ, ਉਹ ਬੈਠਾ ਆਪਣੀ ਮਾਂ ਕੋਲ।
ਹੂੰ।
ਅੱਜ ਛੁੱਟੀ ਹੈ ਤੇ ਸਾਰਾ ਦਿਨ ਮਾਂ ਦੇ ਲਾਗੇ ਨਹੀਂ ਉੱਠਣਾ ਉਹਨੇ।
ਅੱਛਾ, ਤੇ ਚੰਗੀ ਗੱਲ ਹੈ ਨਾ, ਤੇ ਤੂੰ ਇੱਥੇ ਕੀ ਕਰਦੀ ਹੈ? ਤੂੰ ਵੀ ਰਹਿਣਾ ਸੀ ਪ੍ਰਾਹੁਣੇ ਕੋਲ। ਮਸੇ
ਤੇ ਜਦ ਉਹ ਆਪਣੇ ਮਾਂ ਕੋਲ ਬੈਠਾ ਤੇ ਮੈਂ ਆਪਣੀ ਮਾਂ ਕੋਲ ਨਹੀਂ ਆ ਸਕਦੀ? ਮੈਂ ਵੀ ਆ ਗਈ ਤੁਹਾਨੂੰ ਮਿਲਣ ਵਾਸਤੇ।
ਬਹੁਤ ਸਿਆਣੀ, ਬਹੁਤ ਸਿਆਣੀ, ਹਨਾ? ਤੇ ਫੇਰ ਤਾਂ ਤੇਰੀ ਭਾਬੀ ਨੂੰ ਵੀ ਜਾਣਾ ਚਾਹੀਦਾ ਆਪਣੀ ਮਾਂ ਕੋਲ, ਹਨਾ? ਐਤਵਾਰ ਆ, ਉਹ ਵੀ ਤਾਂ ਆਪਦੀ ਮਾਂ ਕੋਲ ਜਾਏ, ਤੂੰ ਆਪਦੀ ਮਾਂ ਕੋਲ ਆ ਗਈ।
ਤੇ ਲੈ, ਮੈਂ ਨਹੀਂ ਆ ਸਕਦੀ? ਭਾਬੀ ਨੇ ਕੀ ਕਰਨਾ ਜਾ ਕੇ ਆਪਣੀ ਮਾਂ ਕੋਲ?
ਅੱਛਾ, ਬਹੁਤ ਸਿਆਣੀ ਮੇਰੀ ਧੀ, ਬਹੁਤ ਬਹੁਤ ਸਿਆਣੀ।
ਮੰਮੀ, ਭਾਬੀ ਕਿੱਥੇ ਆ?
ਹੂੰ।
ਉਹਨੂੰ ਨਹੀਂ ਪਤਾ ਉਹਦੀ ਨਨਾਣ ਘਰ ਆਈ ਹੈ? ਕੋਈ ਆ ਕੇ ਚਾਹ ਪਾਣੀ ਪੁੱਛ ਲੈਂਦਾ ਆ।
ਪੁੱਤ, ਹੁਣੀ ਮੈਨੂੰ ਨਾਸ਼ਤਾ ਕਰਾ ਕੇ ਗਈ ਹੈ, ਲੱਗੀ ਹੋਣੀ ਵਿਚਾਰੀ ਰਸੋਈ 'ਚ ਕਿਸੇ ਕੰਮ, ਆ ਜੂਗੀ ਹੁਣੀ। ਲੈ ਆ ਗਿਆ ਤੇਰਾ ਪਾਣੀ, ਪੀ ਲਾ।
ਨਮਸਤੇ ਦੀਦੀ, ਆਹ ਲਓ ਪਾਣੀ।
ਨਮਸਤੇ।
ਹੋਰ ਠੀਕ ਹੋ ਤੁਸੀਂ?
ਹਾਂਜੀ, ਮੈਂ ਠੀਕ ਆ, ਤੁਸੀਂ ਸੁਣਾਓ?
ਹਾਂ, ਮੈਂ ਵੀ ਠੀਕ ਹਾਂ। ਮੰਮੀ ਜੀ, ਤੁਹਾਨੂੰ ਕੁਝ ਚਾਹੀਦਾ?
ਨਹੀਂ ਪੁੱਤ, ਮੈਂ ਹੁਣੀ ਨਾਸ਼ਤਾ ਕੀਤਾ।
ਠੀਕ। ਚਲੋ ਤੁਸੀਂ ਬੈਠੋ ਮੰਮੀ ਨਾਲ, ਮੈਂ ਤੁਹਾਡੇ ਲਈ ਚਾਹ ਪਕੌੜੇ ਕੁਝ ਬਣਾ ਕੇ ਲਿਆਉਂਦੀ ਹਾਂ। ਠੀਕ ਹੈ?
ਹਾਂ, ਲਿਆ ਇਹਦੇ ਲਈ ਚਾਹ ਪਕੌੜੇ। ਹੋਰ ਤੂੰ ਸੁਣਾ, ਤੇਰੀ ਸੱਸ ਦਾ ਕੀ ਹਾਲ ਆ?
ਮੇਰੀ ਸੱਸ ਨੂੰ ਕੀ ਹੋਣਾ ਹੈ? ਚੰਗੀ ਭਲੀ ਆ, ਆਪਣੇ ਮੁੰਡੇ ਨਾਲ ਬੈਠੀ ਹੈ ਗੋਡੇ ਨਾਲ ਗੋਡਾ ਜੋੜ ਕੇ।
ਅੱਛਾ, ਤੇ ਪੁੱਤ ਇਹਦੇ ਚ ਮਾੜਾ ਕੀ ਹੈ? ਉਹਦਾ ਪੁੱਤ ਹੈ, ਇੱਕੋ ਇੱਕ ਉਹਦਾ ਪੁੱਤ ਹੈ, ਤੇ ਉਹ ਆਪਣੇ ਪੁੱਤ ਨਾਲ ਬੈਠੇ ਵੀ ਨਾ।
ਹੂੰ।
ਹੈਂ, ਇਹ ਕੀ ਤੂੰ ਗੱਲ ਕੀਤੀ?
ਬੈਠੀ।
ਤੈਨੂੰ ਮੈਂ ਪੁੱਤਰ ਆਹ ਸਿੱਖਿਆ ਦਿੱਤੀ ਹੈ?
ਨਹੀਂ ਤੇ ਇੱਕ ਦਿਨ ਨਾ ਉਹਦਾ ਵੀ ਤੇ ਫਰਜ਼ ਬਣਦਾ ਆ ਕਿ ਆਪਣੀ ਜਨਾਨੀ ਨੂੰ ਘੁਮਾਏ ਫਿਰਾਏ ਕੋਈ। ਉਹ ਤਾਂ ਸਵੇਰੇ ਸਵੇਰੇ ਆਪਣੀ ਮਾਂ ਦੇ ਸਿਰਹਾਣੇ ਬਹਿ ਗਿਆ ਆ, ਤੇ ਫਿਰ ਬਹਿ ਜੇ। ਜੇ ਉਹ ਆਪਣੀ ਮਾਂ ਕੋਲ ਬਹਿ ਸਕਦਾ ਤੇ ਮੈਂ ਵੀ ਆਪਣੀ ਮਾਂ ਕੋਲ ਆ ਗਈ ਆ।
ਗਲਤ ਹੈ ਇਹ, ਬਿਲਕੁਲ ਗਲਤ। ਮੈਂ ਤੈਨੂੰ ਏਦਾਂ ਦੀ ਸਿੱਖਿਆ ਨਹੀਂ ਦਿੱਤੀ। ਕੱਲ ਨੂੰ ਤੇਰੀ ਸੁਣ, ਕੱਲ ਨੂੰ ਤੇਰੀ ਭਾਬੀ ਜੇ ਆਹ ਕੁਛ ਕਰੇ ਫੇਰ ਸੋਚ, ਤੇਰੀ ਮਾਂ ਨਾਲ ਜੇ ਕੁਛ ਹੋਵੇ।
ਮੰਮੀ, ਤੁਸੀਂ ਚੁੱਪ ਕਰੋ। ਤੇ ਮੰਮੀ, ਮੇਰੀ ਗੱਲ ਸੁਣੋ, ਤੇ ਤੁਸੀਂ ਭਾਬੀ ਤੁਹਾਡੇ ਨਾਲ ਨਹੀਂ ਕਰੇਗੀ ਕਿਉਂਕਿ ਤੁਸੀਂ ਚੰਗੇ ਹੋ।
ਅੱਛਾ, ਤੇ ਤੇਰੀ ਸੱਸ ਜਿਹਨੇ ਪੁੱਤ ਇੰਨਾ ਜੰਮ ਕੇ ਪਾਲ ਕੇ ਐਡਾ ਵੱਡਾ ਕਰਕੇ ਤੈਨੂੰ ਦਿੱਤਾ, ਉਹ ਮਾੜੀ ਹੈ?
ਉਹ ਕਿਹੜੇ ਪਾਸਿਓਂ ਮਾੜੀ ਹੈ?
ਲੈ ਮੰਮੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਹੁਣ ਦੱਸੋ, ਵੀਰਾ ਹੈਗਾ ਤੁਹਾਡੇ ਕੋਲ? ਕਿੱਥੇ ਹੈ ਵੀਰਾ? ਮੇਰੇ ਵਾਲਾ ਤਾਂ ਨਾਲ ਉਹਦੇ ਬੈਠਾ ਹੋਇਆ ਹੈ। ਵੀਰਾ ਕਿੱਥੇ ਗਿਆ ਆ?
ਉਹ ਪੁੱਤਰ ਕੋਈ ਕੰਮ ਸੀ ਵਹੁਟੀ ਦਾ, ਉਹ ਕੰਮ ਗਿਆ।
ਦੇਖਿਆ, ਮੈਂ ਤੁਹਾਨੂੰ ਕਿਹਾ ਨਾ ਮੰਮੀ, ਇਹ ਭਾਬੀ ਨੇ ਉਹਨੂੰ ਜਾਣ ਕੇ ਭੇਜਤਾ ਆ ਤਾਂ ਕਿ ਤੁਹਾਡੇ ਲਾਗੇ ਨਾ ਬੈਠੇ। ਉਹਨੇ ਆਪਣੇ ਨਾਲ, ਹਜੇ ਤਾਂ ਇਹਨੂੰ ਮਹੀਨਾ ਹੋਇਆ ਵਿਆਹੀ ਆਈ ਨੂੰ, ਤੁਸੀਂ ਗਾਂਹ ਗਾਂਹ ਦੇਖਿਓ, ਛੇ ਮਹੀਨਿਆਂ ਨੂੰ ਇਹਨੇ ਤੁਹਾਨੂੰ ਤਾਰੇ ਦਿਖਾਣੇ ਆ, ਤੁਹਾਡੇ ਸਿਰ ਤੇ ਚੜ ਕੇ ਬਹਿਣਾ। ਤੇ ਮੇਰੀ ਗੱਲ ਸੁਣ ਲਓ, ਇਹਨਾਂ ਨੂੰ ਜ਼ਿਆਦਾ ਭੂਏ ਨਾ ਚੜਾਓ, ਮੁੜ ਕੇ ਤੁਸੀਂ ਔਖੇ ਹੋਵੋਗੇ।
ਹੂੰ।
ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਇਹ ਨੂੰਹ ਨੇ ਤੁਹਾਡੇ ਸਿਰ ਤੇ ਚੜਨਾ ਆ। ਹਜੇ ਤਾਂ ਬੜੀ ਮੰਮੀ ਜੀ ਮੰਮੀ ਜੀ ਆ ਰਹੀ ਨਾ ਤੁਹਾਡੇ ਅੱਗੇ ਲੈ ਕੇ ਰੋਟੀ ਪਾਣੀ, ਫੇਰ ਤੁਹਾਨੂੰ ਮੈਂ ਪੁੱਛੂੰਗੀ ਜਦੋਂ ਇਹ ਦੂਜੀ ਤਰ੍ਹਾਂ ਹੋਈ ਸਾਹਮਣੇ ਤਾਂ ਵੀ ਉਹ ਤੁਹਾਡੇ ਨਾਲ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੀ ਪਈ ਹੈ, ਮੰਮੀ ਜੀ ਮੰਮੀ ਜੀ, ਤੁਹਾਡੇ ਗੋਡੇ ਵੀ ਕੁੱਟੂਗੀ, ਲੱਤਾਂ ਵੀ ਕੁੱਟੂਗੀ, ਰੋਟੀ ਪਾਣੀ ਵੀ ਤੁਹਾਨੂੰ ਟਾਈਮ।
ਹੂੰ।
ਰੁਕ ਜਾਓ ਥੋੜੀ ਦੇਰ, ਇਹੀ ਇੰਨੇ ਬਾਅਦ ਵਿੱਚ ਤੁਹਾਨੂੰ ਦੂਜੇ ਪਾਸੇ ਹੋ ਜਾਣਾ। ਜਦੋਂ ਤੁਹਾਨੂੰ ਲਾਇਆ ਨਾ ਚੁੱਲ੍ਹੇ ਚੌਂਕੇ ਚ ਵਾੜਿਆ, ਝਾੜੂ ਪੋਚੇ ਲਵਾਏ, ਫੇਰ ਤੁਹਾਨੂੰ ਯਾਦ ਆਣਾ ਆ, ਫੇਰ ਮੇਰੀਆਂ ਗੱਲਾਂ ਸਾਹਮਣੇ ਆਣੀਆਂ ਕਿ ਮੇਰੀ ਧੀ ਸਹੀ ਕਹਿੰਦੀ ਸੀ। ਇਹ ਵੱਧ ਪੜ੍ਹੀ ਲਿਖੀ ਹੈ ਨਾ, ਇਹਨੇ ਤੁਹਾਨੂੰ ਦੇਖਿਓ ਕਿੱਦਾਂ ਅੱਗੇ ਲਾਣਾ ਹੈ। ਤੁਹਾਨੂੰ ਨਹੀਂ ਪਤਾ ਮੰਮੀ, ਇਹ ਤਾਂ ਹਜੇ ਆਪਣੇ ਘਰ ਵਾਲੇ ਨੂੰ ਕਰ ਰਹੀ ਹੈ ਨਾ ਏਦਾਂ, ਇਹਨੇ ਬਾਅਦ ਚ ਆਪਣੇ ਪੇਕਿਆਂ ਦੇ ਲੈ ਜਾਣਾ ਆ। ਇਹ ਉਹਨੇ ਵੀ ਆਪਣੇ ਸੱਸ ਨੂੰ ਮੰਮੀ ਜੀ ਮੰਮੀ ਜੀ ਕਰਨਾ ਆ। ਇਹ ਸਾਰਾ ਮੈਨੂੰ ਪਤਾ ਆ, ਤੁਹਾਨੂੰ ਨਹੀਂ ਪਤਾ ਮੰਮੀ, ਮੈਨੂੰ ਸਭ ਪਤਾ ਆ।
ਸੱਚੀ ਗੱਲ ਆ, ਮੈਨੂੰ ਨਹੀਂ ਪਤਾ ਪੁੱਤ। ਜਿਵੇਂ ਤੇਰਾ ਘਰ ਵਾਲਾ ਮੈਨੂੰ ਮੰਮੀ ਜੀ ਮੰਮੀ ਜੀ ਕਰਦਾ, ਜਵਾਈ ਸਾਡਾ, ਜਿਵੇਂ ਉਹ ਮੇਰੀ ਇੱਜ਼ਤ ਕਰਦਾ ਹਨਾ, ਉਵੇਂ ਇਹ ਵੀ ਆਪਣੇ ਸੱਸ ਸਹੁਰੇ ਦੀ ਇੱਜ਼ਤ ਨਾ ਕਰ ਲੇ। ਆਹ ਸੰਸਕਾਰ ਦਿੱਤੇ ਆ, ਆਹ ਤੁਹਾਨੂੰ ਸਿਖਾਇਆ ਭੈਣ ਭਰਾਵਾਂ ਨੂੰ ਮੈਂ ਹੈਂ। ਆਹ ਤੂੰ ਕੀ ਗੱਲ ਕਰਦੀ ਆਂ? ਤੂੰ ਮੈਨੂੰ ਮੇਰੀ ਨੂੰਹ ਦੇ ਖਿਲਾਫ ਨਾ ਭੜਕਾ। ਤੈਨੂੰ ਮੈਂ ਇੱਕ ਗੱਲ ਦੱਸਦਾ ਕੁੜੀਏ, ਅਸੀਂ ਹੈਗੇ ਆ, ਅੱਜ ਹੈਗੇ ਆ, ਕੱਲ ਅਸੀਂ ਮਰ ਜਾਣਾ ਆ। ਜੇ ਤੂੰ ਆਪਦਾ ਪੇਕਾ ਰੱਖਣਾ ਚਾਹੁੰਦੀ ਆ ਨਾ, ਤੇ ਤੂੰ ਇਹਨਾਂ ਨਾਲ ਬਣਾ ਕੇ ਰੱਖ, ਠੀਕ ਹੈ?
ਤੇ ਮੈਂ ਕਿਹੜਾ ਵਿਗਾੜਦੀ ਪਈ ਆ, ਬਣਾ ਕੇ ਹੀ ਰੱਖੀ ਆ।
ਤੂੰ ਭੜਕਾਨੀ ਵੀ ਆ ਮੈਨੂੰ, ਤੂੰ ਤਾਂ ਮੇਰੇ ਘਰ ਚ ਅੱਗ ਲਾਨੀ ਆ।
ਮੈਂ ਮੈਂ ਤੁਹਾਨੂੰ ਕਿੱਥੇ ਵਿਗਾੜੀ? ਮੈਂ ਤਾਂ ਤੁਹਾਨੂੰ ਸੱਚਾਈ ਤੋਂ ਵਾਕਫ ਕਰਾ ਰਹੀ ਹਾਂ ਕਿ ਇਹ ਚੀਜ਼ ਹੋਣੀ ਆ।
ਹਾਂ, ਤੇ ਤੂੰ ਆਪਣੀ ਸੱਸ ਨਾਲ ਹੀ ਕੁਛ ਕਰਦੀ ਆ। ਮੈਂ ਦੇਖਿਆ ਤੈਨੂੰ, ਉਹ ਵੀ ਲੱਗੀ ਹੁੰਦੀ ਵਿਚਾਰੀ ਘਰੇ ਕੰਮਾਂ ਕੰਮਾਂ ਤੇ, ਤੇ ਤੂੰ ਮਸਤੀ ਨਾਲ ਟੀਵੀ ਦੇ ਮੂਹਰੇ ਤੇ ਫੋਨਾਂ ਦੇ ਮੂਹਰੇ ਲੱਗੀ ਹੁੰਦੀ ਆ।
ਹੂੰ, ਲੱਗੀ ਇੱਥੇ। ਬਸ ਕਰੋ ਮੰਮੀ, ਮੈਨੂੰ ਪਤਾ ਮੇਰੇ ਘਰ 'ਚ ਕੀ ਚੱਲਦਾ ਆ।
ਹਾਂ, ਤੂੰ ਮੇਰੀ ਧੀ ਆ ਤੇ ਮੈਂ ਚੁੱਪ ਆ। ਜੇ ਤੂੰ ਮੇਰੀ ਨੂੰਹ ਹੁੰਦੀ, ਏਦਾਂ ਦੀ ਨੂੰਹ ਨੂੰ ਮੈਂ ਆ ਮਾਰਨਾ ਸੀ ਪਰੇ ਕਰਕੇ, ਕੱਢੋ ਮੇਰੇ ਮੂੰਹੋਂ ਲੈਂਦੀ ਆ।
ਹੂੰ।
ਖਬਰਦਾਰ ਮੇਰੀ ਨੂੰਹ ਨੂੰ ਕੁਛ ਕਿਹਾ ਤਾਂ। ਸ਼ੁਕਰ ਹੈ ਰੱਬ ਦਾ ਮੈਨੂੰ ਤੇਰੇ ਵਰਗੀ ਨੂੰਹ ਨਹੀਂ ਮਿਲੀ। ਆਣਾ ਹੁੰਦਾ ਇੱਥੇ ਆਰਾਮ ਨਾਲ ਆਇਆ ਕਰ ਸਾਡੇ ਘਰੇ। ਅੱਗੇ ਸੀ ਹੋਰ ਗੱਲ, ਹੁਣ ਆ ਗਈ ਮੇਰੀ ਨੂੰਹ। ਤੈਨੂੰ ਮੈਂ ਸਿੱਧੀ ਦੱਸਾਂ, ਮੇਰੇ ਘਰੇ ਆਣਾ ਆਰਾਮ ਨਾਲ ਆ, ਸ਼ਾਂਤੀ ਨਾਲ ਮੇਰੀ ਕੁੜੀ ਨਾਲ ਰਹਿ, ਨਹੀਂ ਤੇ ਜਾਓ ਆਪਣੇ ਘਰੇ ਵਸੋ ਸੁਖੀ। ਜਦੋਂ ਦਿਨ ਤਿਉਹਾਰ ਹੋਊਗਾ ਆ ਜਾਇਆ ਕਰਾਂਗੇ, ਸਮਝ ਗਈ ਆ? ਖਬਰਦਾਰ ਮੇਰੇ ਘਰੇ ਜੇ ਤੂੰ ਲੜਾਈ ਪਾਈ ਤਾਂ। ਮੇਰੀ ਸੇਵਾ ਉਹਨੇ ਕਰਨੀ, ਮੇਰੀ ਧੀ ਉਹ ਆ ਅਸਲੀ। ਤੈਨੂੰ ਵਿਆਹ ਤਾ, ਤੈਨੂੰ ਮਗਰੋਂ ਲਾਤਾ ਮੈਂ ਇਹੋ ਜੀ ਨੂੰ, ਉਹਨਾਂ ਵਿਚਾਰਿਆਂ ਦੇ ਮਾੜੇ ਕਰਮ, ਲੁੱਤੀ ਲਾਣੀ ਜਿਹੜੀ ਆ ਗਈ ਆ ਇੱਥੇ। ਨੀ ਤੂੰ ਪੇਕਿਆਂ ਨੂੰ ਨੀ ਟਿਕਣ ਦਿੰਦੀ, ਸਹੁਰਿਆਂ ਨੂੰ ਤੂੰ ਕੀ ਟਿਕਣ ਦਿੰਦੀ ਹੋਣੀ?
ਵਹੁਟੀਏ, ਲਿਆ ਨੀ ਇਹਨੂੰ ਦੇ ਚਾਹ ਪਕੌੜੇ, ਖਾਵੇ ਤੇ ਜਾਵੇ ਆਪਦੇ ਘਰੇ।
ਮੈਂ ਨਹੀਂ ਖਾਂਦੀ ਤੁਹਾਡੇ ਚਾਹ ਪਕੌੜੇ, ਰੱਖੋ ਆਪਣੇ ਘਰ। ਮੈਂ ਏਦਾਂ ਹੀ ਚੱਲੀ ਆ ਤੇ ਹੁਣ ਮੈਂ ਕਦੀ ਆਣਾ ਵੀ ਨਹੀਂ ਆ।
ਜਾ ਜਾ ਜਾ, ਇੱਥੇ ਹੀ ਆਣਾ ਪੈਣਾ। ਲਾਣ ਸਾਡੇ ਘਰੇ, ਸਾਨੂੰ ਨੂੰਹ ਸੱਸ ਨੂੰ ਲੱਗੀ ਲੜਾਣ, ਇਹਨੂੰ ਕੋਈ ਪੁੱਛਣ ਵਾਲਾ ਨਹੀਂ। ਚੱਲ ਰਹਿਣ ਦੇ ਪੁ- ਪੁੱਤ, ਨਾ ਬਣਾ ਪਕਾ- ਪਕੌੜੇ ਪਕੂੜੇ, ਆਪਾਂ ਖਾਵਾਂਗੇ ਸ਼ਾਮ ਨੂੰ।
ਚੱਲੀ ਆ ਮੈਂ।
ਉਹ ਦੀਦੀ, ਕਿੱਥੇ ਚੱਲੇ ਹੋ ਤੁਸੀਂ?
ਛੱਡੋ ਮੈਨੂੰ।
ਕੀ ਹੋਇਆ? ਕਿੱਥੇ ਚੱਲੇ ਹੋ ਤੁਸੀਂ?
ਕਰ ਲਿਆ ਕੰਮ ਆਪਣਾ, ਕਰ ਲਈ ਮੇਰੀ ਮਾਂ ਆਪਣੇ ਵੱਸ ਵਿੱਚ। ਹੁਣ ਉਹ ਚਾਹ ਪਕੌੜੇ ਉਹਨੂੰ ਹੀ ਖਵਾਓ, ਮੈਨੂੰ ਨੀ ਤੁਹਾਨੂੰ ਕੁਝ ਚਾਹੀਦਾ। ਸਭ ਪਤਾ ਲੱਗ ਗਿਆ ਮੈਨੂੰ, ਜਿਹੜੇ ਤੁਸੀਂ ਟੂਣੇ ਟੱਪੇ ਕਰਕੇ ਮੇਰੇ ਭਰਾ ਤੇ ਮੇਰੀ ਮਾਂ ਨੂੰ ਆਪਣੇ ਨਾਲ ਲਾਇਆ ਨਾ, ਸਭ ਪਤਾ ਲੱਗ ਗਿਆ। ਛੱਡੋ ਮੈਨੂੰ।
ਦੀਦੀ, ਆਹ ਕੀ ਗੱਲ ਕਰਤੀ ਤੁਸੀਂ, ਹੈਂ? ਮੈਂ ਤਾਂ ਤੁਹਾਡੀ ਮੰਮੀ ਨੂੰ ਆਪਣੀ ਮੰਮੀ ਸਮਝ ਕੇ ਸੇਵਾ ਕਰਦੀ ਆ।
ਉਹ ਮੈਨੂੰ ਸਭ ਪਤਾ ਹੈ, ਇਹ ਦੋ ਚਾਰ ਦਿਨ ਦੀਆਂ ਗੱਲਾਂ ਆ। ਮੰਮੀ ਮੰਮੀ ਸਭ ਪਤਾ ਹੈ, ਇੱਥੇ ਹੀ ਸਭ ਆਣਾ ਆ।
ਤੁਸੀਂ ਇੱਥੇ ਬੈਠੋ, ਮੇਰੇ ਨਾਲ ਦੋ ਮਿੰਟ ਗੱਲ ਕਰੋ, ਠੰਡੇ ਹੋਵੋ, ਮੈਂ ਮੰਮੀ ਨਾਲ ਵੀ ਗੱਲ ਕਰਾਂਗੀ ਤਾਂ।
ਨਹੀਂ, ਮੈਂ ਠੰਡੀ ਆ। ਨਹੀਂ,
ਦੀਦੀ, ਮੈਂ ਕਿਹਾ ਨਾ ਦੋ ਮਿੰਟ ਬੈਠੋ ਇੱਥੇ, ਮੈਂ ਗੱਲ ਕਰਦੀ ਹਾਂ, ਫਿਰ ਫਿਰ ਚੱਲ ਜਿਓ, ਫਿਰ ਚੱਲ ਜਿਓ।
ਛੱਡੋ ਮੈਨੂੰ।
ਨਾ ਦੀਦੀ, ਏਦਾਂ ਗੁੱਸਾ ਹੋ ਕੇ ਕਿਉਂ ਬਹਿੰਦੇ ਹੋ ਤੁਸੀਂ? ਉਹ ਮੇਰੀ ਗੱਲ ਤਾਂ ਸੁਣੋ। ਮੈਂ ਤੁਹਾਨੂੰ ਕੀ ਤੁਹਾਨੂੰ ਕੀ ਲੱਗਦਾ ਕਿ ਮੈਂ ਤੁਹਾਡੀ ਮੰਮੀ ਨੂੰ ਆਪਣੇ ਵਾਸਤੇ ਕਰ ਲਿਆ, ਤੁਹਾਡੇ ਖਿਲਾਫ ਭੜਕਾ ਰਹੀ ਹਾਂ? ਤੁਸੀਂ ਇਸ ਘਰ ਦੀ ਕੁੜੀ ਹੋ, ਠੀਕ ਹੈ ਨਾ? ਤੇ ਤੁਸੀਂ ਹੀ ਰਹਿਣਾ ਆ, ਮੈਂ ਨਹੀਂ ਮੰਨ ਜਾਣਾ। ਮੈਂ ਨੂੰਹ ਆ, ਮੈਂ ਨੂੰਹ ਹੀ ਆ, ਤੇ ਤੁਸੀਂ ਕੁੜੀ ਹੋ, ਤੁਸੀਂ ਕੁੜੀ ਹੀ ਰਹਿਣਾ ਆ, ਠੀਕ ਹੈ ਨਾ? ਮੰਮੀ ਜੀ ਬਹੁਤ ਪਿਆਰ ਕਰਦੇ ਨੇ ਤੁਹਾਨੂੰ। ਉਹ ਤਾਂ ਮੈਂ ਸੁਣਿਆ ਤੁਸੀਂ ਕੁਝ ਗਲਤ ਅਹ, ਕਹਿ ਰਹੇ ਸੀ ਮੰਮੀ ਜੀ ਨੂੰ, ਤੇ ਤਾਂ ਮੰਮੀ ਜੀ ਭੜਕ ਗਏ। ਤੁਸੀਂ ਠੰਡ ਰੱਖੋ। ਮੈਂ ਤੁਹਾਡੀ ਮੰਮੀ ਨੂੰ ਕਿਤੇ ਨਹੀਂ ਭੜਕਾਉਣ ਲੱਗੀ, ਨਾ ਤੁਹਾਡੇ ਭਰਾ ਨੂੰ ਭੜਕਾਉਣ ਲੱਗੀ ਤੁਹਾਡੇ ਖਿਲਾਫ। ਅਰੇ, ਮੇਰੀ ਤਾਂ ਕੋਈ ਭੈਣ ਹੈ ਨੀ ਗੀ, ਹਨਾ? ਮੈਂ ਤਾਂ ਤੁਹਾਨੂੰ ਆਪਣੀ ਵੱਡੀ ਭੈਣ ਵਾਂਗੂ ਸਮਝਦੀ ਹਾਂ। ਮੈਂ ਤਾਂ ਪਿਆਰ ਵੰਡਣ 'ਚ ਬਲੀਵ ਕਰਦੀ ਹਾਂ ਦੀਦੀ। ਮੇਰੀ ਤਾਂ ਕੋਈ ਵੱਡੀ ਭੈਣ ਹੈ ਨੀ ਗੀ, ਮੈਂ ਤਾਂ ਤੁਹਾਨੂੰ ਹੀ ਆਪਣੀ ਵੱਡੀ ਭੈਣ ਬਣਾਇਆ ਆ, ਠੀਕ ਹੈ? ਤੇ ਤੁਸੀਂ ਇਹ ਸੋਚਦੇ ਹੋ ਮੇਰੇ ਬਾਰੇ। ਮੈਨੂੰ ਇਹ ਸੁਣ ਕੇ ਬੁਰਾ ਬਹੁਤ ਲੱਗਾ ਦੀਦੀ ਅੱਜ, ਪਰ ਚਲੋ ਕੋਈ ਗੱਲ ਨਹੀਂ, ਤੁਸੀਂ ਮੇਰੀ ਵੱਡੀ ਭੈਣ ਹੋ, ਠੀਕ ਹੈ? ਏਦਾਂ ਨਾ ਕਰਿਓ। ਇਹ ਤੁਹਾਡਾ ਘਰ ਹੈ, ਤੁਹਾਡਾ ਹੀ ਰਹਿਣਾ ਆ। ਜੋ ਹੱਕ ਤੁਹਾਡਾ ਉਹ ਤੁਹਾਡਾ ਹੀ ਰਹਿਣਾ ਆ, ਠੀਕ ਹੈ ਨਾ? ਤੇ ਮੰਮੀ ਜੀ ਦੀ ਗੱਲ ਦਾ ਗੁੱਸਾ ਨਾ ਕਰਿਆ ਕਰੋ। ਉਹ ਤਾਂ ਚਲੋ ਹੁਣ ਬਜ਼ੁਰਗ ਹੋ ਗਏ ਨੇ, ਐਵੇਂ ਹੀ ਬੋਲਦੇ ਪਏ ਨੇ, ਠੀਕ ਹੈ ਨਾ? ਤੁਸੀਂ ਗੁੱਸਾ ਨਾ ਕਰੋ, ਤੁਸੀਂ ਆਇਆ ਕਰੋ, ਇਹ ਤੁਹਾਡਾ ਹੀ ਘਰ ਆ, ਠੀਕ ਹੈ? ਚੰਗਾ, ਬੁਰਾ ਨਾ ਮੰਨਿਓ ਮੰਮੀ ਜੀ ਦੀ ਗੱਲ ਦਾ। ਚਲੋ ਹੁਣ ਗੁੱਸਾ ਛੱਡੋ ਤੇ ਮੈਨੂੰ ਇਹ ਦੱਸੋ, ਤੁਸੀਂ ਕਿਹੜੇ ਪਕੌੜੇ ਖਾਓਗੇ?
ਹਮ, ਚੱਲ ਠੀਕ ਆ, ਫਿਰ ਪਨੀਰ ਵਾਲੇ ਬਣਾ ਲੈ।
ਤਾਂ ਇਹ ਹੋਈ ਨਾ ਗੱਲ ਮੇਰੀ ਦੀਦੀ ਵਾਲੀ। ਚਲ ਮੈਂ ਹੁਣੇ, ਤੁਸੀਂ ਬੈਠੋ ਮੰਮੀ ਜੀ ਕੋਲ, ਮੈਂ ਨਾਲੇ ਪਨੀਰ ਵਾਲੇ ਗਰਮਾ ਗਰਮ ਪਕੌੜੇ ਬਣਾ ਕੇ ਲਿਆਉਂਦੀ ਹਾਂ, ਠੀਕ ਹੈ?
ਠੀਕ ਹੈ। ਭਾਬੀ ਤਾਂ ਮੇਰੀ ਸਹੀ ਆ, ਮੈਂ ਕਿਉਂ ਮੰਮੀ ਨੂੰ ਇਹਦੇ ਖਿਲਾਫ ਭੜਕਾ ਰਹੀ ਹਾਂ? ਇਹ ਤੇ ਵਿਚਾਰੀ ਮੇਰਾ ਇੰਨਾ ਖਿਆਲ ਕਰ ਰਹੀ ਹੈ, ਇਹ ਤਾਂ ਮੈਨੂੰ ਇੰਨਾ ਪਿਆਰ ਕਰਦੀ ਪਈ ਹੈ। ਫਿਰ ਮੈਂ ਕਿਹੜੇ ਕੰਮੀ ਲੱਗੀ ਆ ਜਿਹੜੀ ਇਹਨਾਂ ਨੂੰ ਸੱਸ ਨੂੰਹ ਦੇ ਵਿੱਚ ਲੜਾਈਆਂ ਪਵਾਉਂਦੀ ਪਈ ਆ? ਮੈਨੂੰ ਵੀ ਏਦਾਂ ਨਹੀਂ ਕਰਨਾ ਚਾਹੀਦਾ।
ਪਰ ਮੈਂ ਹੁਣ ਕਦੀ ਵੀ ਆਪਣੀ ਭਾਬੀ ਦੀ ਬੁਰਾਈ ਨਹੀਂ ਕਰਨੀ ਕਿਸੇ ਅੱਗੇ। ਮੇਰੀ ਭਾਬੀ ਬਹੁਤ ਚੰਗੀ ਆ, ਮੇਰੀ ਹੀ ਮੱਤ ਵੱਜੀ ਸੀ ਜੋ ਆਪਣੀ ਭਾਬੀ ਨੂੰ ਬੁਰਾ ਭਲਾ ਕਹਿੰਦੀ ਸੀ। ਅੱਜ ਤੋਂ ਬਾਅਦ ਮੈਂ ਕਦੀ ਆਪਣੇ ਭਾਬੀ ਦੇ ਖਿਲਾਫ ਨਹੀਂ ਬੋਲਣਾ। ਇਹੀ ਮੇਰੇ ਆਉਣ ਵਾਲੇ ਟਾਈਮ 'ਚ ਮੇਰੇ ਪੇਕੇ ਆ। ਨਾਲੇ ਦੇਖ, ਜੇ ਮੇਰੀ ਭਾਬੀ ਆਪਣੀ ਸੱਸ ਨਾਲ ਇੰਨਾ ਵਧੀਆ ਰਹਿ ਸਕਦੀ ਹੈ ਤੇ ਫਿਰ ਮੈਂ ਕਿਉਂ ਨਹੀਂ ਚੰਗੀ ਨੂੰਹ ਬਣ ਸਕਦੀ? ਅੱਜ ਤੋਂ ਬਾਅਦ ਮੈਂ ਵੀ ਆਪਣੀ ਸੱਸ ਦੇ ਨਾਲ ਪਿਆਰ ਨਾਲ ਰਹਿਣਾ ਹੈ। ਮਾੜੀ ਤਾਂ ਉਹ ਵੀ ਨਹੀਂ ਆ, ਮੈਂ ਹੀ ਕੁਛ ਨਾ ਕੁਛ ਗਲਤ ਕਰਦੀ ਹਾਂ ਉਹਦੇ ਨਾਲ। ਪਰ ਅੱਜ ਤੋਂ ਬਾਅਦ ਮੈਂ ਆਪਣੀ ਸੱਸ ਨਾਲ ਵੀ ਪਿਆਰ ਨਾਲ ਰਹਿਣਾ ਹੈ। ਜਿੱਦਾਂ ਮੇਰੀ ਮਾਂ ਤੇ ਭਾਬੀ ਆਪਸ ਵਿੱਚ ਰਲ ਮਿਲ ਕੇ ਰਹਿੰਦੇ ਆ, ਮੈਂ ਵੀ ਅੱਜ ਤੋਂ ਬਾਅਦ ਚੰਗੀ ਨੂੰਹ ਬਣ ਕੇ ਏਦਾਂ ਹੀ ਰਵਾਂਗੀ। ਮੈਂ ਵੀ ਏਦਾਂ ਕਰਦੀ ਹਾਂ, ਆਪਣੇ ਘਰ ਜਾ ਕੇ ਆਪਣੀ ਸੱਸ ਤੇ ਆਪਣੇ ਘਰ ਵਾਲੇ ਕੋਲ ਬਹਿੰਦੀ ਹਾਂ, ਮੈਂ ਵੀ ਉਹਨਾਂ ਨੂੰ ਚਾਹ ਪਕੌੜੇ ਖਵਾਉਂਦੀ ਹਾਂ, ਮੈਂ ਵੀ ਆਪਣੇ ਘਰ ਵੱਲ ਹੀ ਧਿਆਨ ਦਿੰਦੀ ਹਾਂ। ਮੈਂ ਚਲਦੀ ਹਾਂ, ਮੈਂ ਨਹੀਂ ਚਾਹ ਪੀਣੀ।